ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਫਿਰ ਤੋਂ ਇੱਕ ਨਵੀਂ ਵੀਡੀਓ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਿਛਲੀਆਂ ਤਿੰਨ ਚਾਰ ਵੀਡੀਓ ਨੂੰ ਤੁਸੀਂ ਲਗਾਤਾਰ ਬਹੁਤ ਵਧੀਆ ਰਿਸਪੌਂਸ ਦਿੱਤਾ, ਵਧੀਆ ਪਿਆਰ ਦਿੱਤਾ ਤੇ ਤੁਹਾਡੇ ਬਹੁਤ ਸਾਰੇ ਕਮੈਂਟ ਵੀ ਆਏ, ਜਿਨ੍ਹਾਂ ਦਾ ਰਿਪਲਾਈ ਮੈਂ ਕੁਝ ਕੁ ਵੀਡੀਓ ਦੇ ਵਿੱਚ ਦੇ ਦਿੱਤਾ ਹੈ ਤੇ ਕੁਝ ਆਉਣ ਵਾਲੀਆਂ ਵੀਡੀਓ ਦੇ ਵਿੱਚ ਦਿੰਦਾ ਰਹਾਂਗਾ। ਹੋ ਸਕੇ ਤਾਂ ਇਸ ਵੀਡੀਓ ਦੇ ਵਿੱਚ ਵੀ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀ ਕਿ ਅਜਿਹੀਆਂ ਵੀਡੀਓ ਬਣਾਈਆਂ ਗਈਆਂ ਜਿਨ੍ਹਾਂ ਦਾ ਜਿਸ ਟੌਪਿਕ ਦੇ ਉੱਪਰ ਪਹਿਲਾਂ ਅੱਜ ਤੱਕ ਕੋਈ ਵੀਡੀਓ ਨਹੀਂ ਆਈ, ਹੈ ਨਾ। ਜਿਸ ਦੇ ਵਿੱਚ ਆਪਾਂ ਦੱਸਿਆ ਸੀਗਾ ਕਿ ਇਹ ਜੋ ਬਰੈਕਟ ਦੇ ਵਿੱਚ ਲਿਖਿਆ ਹੋਇਆ ਇਹ ਕੀ ਚੀਜ਼ ਹੁੰਦੀ ਹੈ ਤੇ ਇਹ ਕਿਵੇਂ ਬਣਦੇ ਨੇ, ਠੀਕ ਹੈ। ਇਸ ਬਾਰੇ ਆਪਾਂ ਪੂਰੀ ਸੰਖੇਪ ਦੇ ਵਿੱਚ ਜਾਣਕਾਰੀ ਦਿੱਤੀ ਸੀ। ਤੇ ਦੂਜੀ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀਗਾ ਜੋ ਇੱਧਰ ਖੇਵਟ ਦੇ ਕੋਲ ਲਿਖਿਆ ਹੁੰਦਾ ਮਾਲ ਸਵਾਈ, ਠੀਕ ਹੈ, ਜਾਂ ਲੋਕਲ ਰੇਟ, ਇਹਨਾਂ ਚੀਜ਼ਾਂ ਦੇ ਬਾਰੇ ਇਹ ਕੀ ਚੀਜ਼ ਹੁੰਦੀ ਹੈ, ਠੀਕ ਹੈ, ਇਹ ਕਿਉਂ ਲਿਖਿਆ ਹੁੰਦਾ, ਇਸ ਦੇ ਬਾਰੇ ਆਪਾਂ ਸੈਕਿੰਡ ਵੀਡੀਓ ਦੇ ਵਿੱਚ ਗੱਲ ਕਰੀ ਸੀ। ਜੇਕਰ ਤੁਸੀਂ ਇਹ ਚੀਜ਼ਾਂ ਨਹੀਂ ਦੇਖੀਆਂ ਤਾਂ ਦੁਬਾਰਾ ਦੇਖ ਲੈਣਾ। ਇਸ ਤੋਂ ਬਾਅਦ ਆਪਾਂ ਇੱਕ ਚੀਜ਼ ਜ਼ਿਕਰ ਕਰਿਆ ਸੀਗਾ, ਇਹ ਜੇ ਤੁਸੀਂ ਜਮਾਂਬੰਦੀ 'ਚ ਕਦੇ ਲਿਖਿਆ ਦੇਖਿਆ ਹੋਣਾ, ਹੈਕਟੇਅਰ, ਏਅਰ, ਸੈਂਟੇਅਰ, ਮਜਰੂਆ, ਠੀਕ ਹੈ, ਇਹਨਾਂ ਚੀਜ਼ਾਂ ਦੇ ਬਾਰੇ ਵੀ ਆਪਾਂ ਉਹਨਾਂ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਹੋਇਆ। ਜੇ ਤੁਸੀਂ ਉਹ ਵੀਡੀਓ ਨਹੀਂ ਦੇਖੀਆਂ ਤਾਂ ਪਹਿਲਾਂ ਉਹ ਵੀਡੀਓ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਨੌਲੇਜ ਵਾਲੀਆਂ ਵੀਡੀਓ ਹੈ, ਕਿਉਂਕਿ ਇਸ ਟੌਪਿਕ ਦੇ ਉੱਪਰ ਪਹਿਲਾਂ ਕੋਈ ਵੀਡੀਓ ਇਸ ਚੈਨਲ ਦੇ ਉੱਪਰ ਵੀ ਨਹੀਂ ਹੈ ਤੇ ਕਿਸੇ ਹੋਰ ਚੈਨਲ ਦੇ ਉੱਪਰ ਵੀ ਨਹੀਂ ਹੈ, ਠੀਕ ਹੈ। ਸੋ ਅੱਜ ਦੀ ਵੀਡੀਓ ਵੀ ਜੋ ਆਪਾਂ ਬਣਾਉਣ ਜਾ ਰਹੇ ਹਾਂ, ਇਹ ਵੀਡੀਓ ਵੀ ਪਹਿਲਾਂ ਕਿਸੇ ਚੈਨਲ ਦੇ ਉੱਪਰ ਇਸ ਤਰ੍ਹਾਂ ਨਹੀਂ ਪਾਈ ਹੋਣੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਦੱਸਣ ਜਾ ਰਹੇ ਹਾਂ ਉਹ ਦੱਸਾਂਗੇ ਵੀ ਕਿਵੇਂ ਜਮਾਂਬੰਦੀ ਦੀ ਖੇਵਟ ਬਦਲ ਜਾਂਦੀ ਹੈ, ਕਿਵੇਂ ਖਤੌਨੀਆਂ ਵਧ ਜਾਂਦੀਆਂ, ਠੀਕ ਹੈ, ਕਿਵੇਂ ਹਿੱਸੇਦਾਰ ਐਡ ਹੋ ਜਾਂਦੇ ਆ, ਕਿਵੇਂ ਨੰਬਰ ਟੁੱਟ ਜਾਂਦੇ ਆ, ਕਿਵੇਂ ਇੰਤਕਾਲਾਂ ਦੇ ਨੋਟ ਆਉਂਦੇ ਆ, ਕਿਵੇਂ ਚੱਕੇ ਜਾਂਦੇ ਆ। ਇਸ ਬਾਰੇ ਆਪਾਂ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ। ਜੇਕਰ ਪਹਿਲੀ ਵਾਰੀ ਚੈਨਲ ਨਾਲ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਜਮਾਂਬੰਦੀ ਦੇ ਵਿੱਚ ਪੂਰੀ ਬਰੀਕੀ ਦੇ ਵਿੱਚ ਜਾਣਕਾਰੀ ਇਸ ਚੈਨਲ ਦੇ ਉੱਪਰ ਦਿੱਤੀ ਜਾਂਦੀ ਹੈ ਤੇ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਗਈਆਂ ਨੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਅੱਗੇ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ, ਤਾਂ ਜੋ ਜੋ ਵੀ ਖੇਤੀਬਾੜੀ ਨਾਲ ਜੁੜੇ ਹੋਏ ਕਿਸਾਨ ਨੇ, ਠੀਕ ਹੈ, ਜਾਂ ਜੋ ਵੀ ਇਸ ਜਮਾਂਬੰਦੀ ਬਾਰੇ ਜਾਣਨਾ ਚਾਹੁੰਦੇ ਨੇ, ਇਸ ਦੀਆਂ ਬਰੀਕੀਆਂ ਬਾਰੇ ਜਾਣਨਾ ਚਾਹੁੰਦੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਵੇ। ਤਾਂ ਹੁਣ ਵੱਧਦੇ ਆਪਾਂ ਅੱਜ ਦੀ ਵੀਡੀਓ ਵੱਲ। ਇਸ ਤੋਂ ਪਹਿਲਾਂ ਜੇਕਰ ਤੁਸੀਂ ਉਹ ਪਹਿਲਾਂ ਵਾਲੀਆਂ ਵੀਡੀਓ ਨਹੀਂ ਦੇਖੀਆਂ ਤਾਂ ਉਹਨਾਂ ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਵੀਡੀਓ ਜ਼ਰੂਰ ਦੇਖਿਓ, ਬਹੁਤ ਹੀ ਵਧੀਆ ਨੇ ਤੇ ਅੱਗੇ ਵੀ ਸ਼ੇਅਰ ਕਰ ਦਿਓ। ਹੁਣ ਵੱਧਦੇ ਆਪਾਂ।